ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਜਦੋਂ ਮਰੀ ਹੋਈ ਪਤਨੀ 15 ਸਾਲਾਂ ਬਾਅਦ DM ਬਣ ਕੇ ਘਰ ਵਾਪਸ ਆਈ ਤਾਂ ਪਤੀ ਨੇ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ ਤੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ DM ਸਾਹਿਬਾ ਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਦੋਸਤੋ, ਦਿੱਲੀ ਸ਼ਹਿਰ ਦੇ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਆਕਾਸ਼ ਨਾਮ ਦਾ ਲੜਕਾ ਰਹਿੰਦਾ ਸੀ। ਆਕਾਸ਼ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤਰ ਸੀ ਤੇ ਉਸੇ ਸ਼ਹਿਰ ਵਿੱਚ ਸੀਮਾ ਨਾਮ ਦੀ ਇੱਕ ਲੜਕੀ ਰਹਿੰਦੀ ਸੀ। ਦੋਸਤੋ, ਸੀਮਾ ਜੋ ਸੀ ਉਹ ਪੜ੍ਹਾਈ ਲਿਖਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਹਮੇਸ਼ਾ ਆਪਣੇ ਮਾਤਾ-ਪਿਤਾ ਨੂੰ ਛੋਟੀਆਂ-ਛੋਟੀਆਂ ਗੱਲਾਂ ਵਿੱਚ ਸਹਿਯੋਗ ਕਰਦੀ ਸੀ ਤੇ ਉਹਨਾਂ ਦਾ ਕਹਿਣਾ ਮੰਨਦੀ ਸੀ। ਸੀਮਾ ਦੇ ਮਾਤਾ-ਪਿਤਾ ਨੇ ਉਸ ਨੂੰ ਬੜੇ ਲਾਡ ਪਿਆਰ ਨਾਲ ਪਾਲ-ਪੋਸ ਕੇ ਵੱਡਾ ਕੀਤਾ ਸੀ, ਕਿਉਂਕਿ ਸੀਮਾ ਦੇ ਮਾਤਾ-ਪਿਤਾ ਹਮੇਸ਼ਾ ਹੀ ਸੀਮਾ ਨੂੰ ਇਹੀ ਕਹਿੰਦੇ ਸੀ ਕਿ ਬੇਟਾ, ਤੂੰ ਜਿਸ ਘਰ ਵਿੱਚ ਵੀ ਜਾਵੇਂਗੀ ਵਿਆਹ ਕਰਕੇ, ਉਹ ਘਰ ਹਮੇਸ਼ਾ ਖੁਸ਼ਹਾਲ ਰਹੇਗਾ, ਕਿਉਂਕਿ ਤੂੰ ਲਕਸ਼ਮੀ ਦਾ ਰੂਪ ਹੈ, ਕਿਉਂਕਿ ਜਦੋਂ ਦੇ ਤੇਰੇ ਕਦਮ ਇਸ ਘਰ ਵਿੱਚ ਪਏ ਐ, ਸਾਡੇ ਘਰ ਵਿੱਚ ਬਰਕਤ ਰਹਿਣ ਲੱਗੀ ਹੈ। ਠੀਕ ਇਸੇ ਤਰ੍ਹਾਂ ਦੋਸਤੋ, ਜੋ ਸੀਮਾ ਸੀ ਉਹ ਹਮੇਸ਼ਾ ਆਪਣੇ ਮਾਤਾ-ਪਿਤਾ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੀ ਸੀ। ਦਰਅਸਲ ਸੀਮਾ ਦਾ ਵਿਆਹ ਉਸਦੇ ਹੀ ਸ਼ਹਿਰ ਦੇ ਮੁੰਡੇ ਆਕਾਸ਼ ਨਾਲ ਹੋਇਆ ਸੀ। ਸੀਮਾ ਦੇ ਮਾਤਾ-ਪਿਤਾ ਬਹੁਤ ਗਰੀਬ ਸੀ, ਪਰ ਆਕਾਸ਼ ਜੋ ਸੀ ਉਹ ਬਹੁਤ ਪੈਸੇ ਵਾਲਾ ਸੀ। ਜਦੋਂ ਸੀਮਾ ਨੇ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਤੁਸੀਂ ਮੇਰਾ ਵਿਆਹ ਕਿਸੇ ਗਰੀਬ ਘਰ ਵਿੱਚ ਹੀ ਕਰ ਦਿਓ, ਕਿਉਂਕਿ ਮੈਂ ਇਸ ਤਰ੍ਹਾਂ ਕਿਸੇ ਅਮੀਰ ਪੈਸੇ ਵਾਲੇ ਘਰ ਵਿੱਚ ਵਿਆਹ ਨਹੀਂ ਕਰਵਾ ਸਕਦੀ। ਪਰ ਸੀਮਾ ਦੇ ਮਾਂ-ਬਾਪ ਸੀਮਾ ਨੂੰ ਇਹੀ ਸਮਝਾਉਂਦੇ ਸੀ ਕਿ ਬੇਟੀ, ਸਾਡਾ ਇੱਕ ਹੀ ਸੁਪਨਾ ਹੈ ਕਿ ਤੂੰ ਕਿਸੇ ਵਧੀਆ ਘਰ ਵਿੱਚ ਵਿਆਹ ਕਰਕੇ ਆਪਣਾ ਘਰ ਵਸਾ ਲੈ, ਤਾਂ ਜੋ ਤੈਨੂੰ ਅੱਗੇ ਜਾ ਕੇ ਭਵਿੱਖ ਵਿੱਚ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਫਿਰ ਸੀਮਾ ਨੇ ਆਪਣੇ ਮਾਤਾ-ਪਿਤਾ ਦੀ ਗੱਲ ਮੰਨ ਲਈ ਸੀ ਤੇ ਉਸਨੇ ਆਕਾਸ਼ ਨਾਲ ਵਿਆਹ ਕਰਵਾ ਲਿਆ ਸੀ। ਦੋਨਾਂ ਦੇ ਵਿਆਹ ਤੋਂ ਬਾਅਦ ਜੀਵਨ ਬਹੁਤ ਵਧੀਆ ਚੱਲ ਰਿਹਾ ਸੀ। ਪਰ ਦੋਸਤੋ, ਪਹਿਲਾਂ ਦੇ ਜ਼ਮਾਨੇ ਵਿੱਚ ਦਾਜ ਦਹੇਜ ਦੀ ਪ੍ਰਥਾ ਬਹੁਤ ਚੱਲਦੀ ਸੀ ਤੇ ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ ਸੀ। ਦਰਅਸਲ ਆਕਾਸ਼ ਦੇ ਮਾਤਾ-ਪਿਤਾ ਨੇ ਸੀਮਾ ਦੇ ਮਾਤਾ-ਪਿਤਾ ਨੂੰ ਕਿਹਾ ਸੀ ਕਿ ਸਾਨੂੰ ਦਹੇਜ ਨਹੀਂ ਚਾਹੀਦਾ, ਸਾਨੂੰ ਸਿਰਫ ਤੁਹਾਡੀ ਬੇਟੀ ਚਾਹੀਦੀ ਹੈ। ਤੁਹਾਡੀ ਬੇਟੀ ਨੂੰ ਅਸੀਂ ਆਪਣੀ ਬੇਟੀ ਬਣਾ ਕੇ ਲੈ ਕੇ ਜਾਵਾਂਗੇ ਤੇ ਉਸ ਨੂੰ ਹਮੇਸ਼ਾ ਪਿਆਰ ਦੇਵਾਂਗੇ। ਪਰ ਦੋਸਤੋ, ਦਰਅਸਲ ਸੀਮਾ ਦੀ ਜ਼ਿੰਦਗੀ ਵਿੱਚ ਕੁਝ ਹੋਰ ਹੀ ਲਿਖਿਆ ਸੀ। ਜਦੋਂ ਸੀਮਾ ਵਿਆਹ ਕਰਕੇ ਆਕਾਸ਼ ਦੇ ਘਰ ਗਈ ਤੇ ਲਗਭਗ ਵਿਆਹ ਨੂੰ ਇੱਕ ਮਹੀਨਾ ਹੀ ਹੋਇਆ ਸੀ ਤੇ ਆਕਾਸ਼ ਦੇ ਮਾਤਾ-ਪਿਤਾ ਸੀਮਾ ਨੂੰ ਤਾਨੇ ਮਿਹਣੇ ਮਾਰਨ ਲੱਗੇ ਕਿ ਤੂੰ ਆਪਣੇ ਪਿਓ ਦੇ ਘਰੋਂ ਕੀ ਲੈ ਕੇ ਆਈ ਐ, ਸਾਨੂੰ ਹੁਣ ਦਾਜ ਚਾਹੀਦਾ। ਤਾਂ ਫਿਰ ਸੀਮਾ ਕਹਿੰਦੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਹਿੰਦੇ ਹੋ? ਪਾਪਾ ਨੇ ਤੁਹਾਨੂੰ ਕਿਹਾ ਸੀ ਕਿ ਸਾਡੀ ਇੰਨੀ ਪਹੁੰਚ ਨਹੀਂ, ਅਸੀਂ ਗਰੀਬ ਪਰਿਵਾਰ ਦੇ ਲੋਕ ਹਾਂ, ਅਸੀਂ ਤੁਹਾਨੂੰ ਦਾਜ ਕਿੱਥੋਂ ਦੇਵਾਂਗੇ? ਮੇਰੇ ਮੰਮੀ ਪਾਪਾ ਬਹੁਤ ਗਰੀਬ ਹਨ। ਤਾਂ ਫਿਰ ਆਕਾਸ਼ ਦੇ ਮਾਤਾ-ਪਿਤਾ ਨੇ ਕਿਹਾ ਕਿ ਸਾਨੂੰ ਨਹੀਂ ਪਤਾ, ਤੂੰ ਆਪਣੇ ਘਰ ਜਾ ਕੇ ਆਪਣੇ ਮਾਤਾ-ਪਿਤਾ ਨੂੰ ਕਹਿ ਕਿ ਜੇਕਰ ਤੁਸੀਂ ਦਾਜ ਦਿਓਗੇ ਤਾਂ ਫਿਰ ਹੀ ਆਪਣੀ ਬੇਟੀ ਨੂੰ ਸਾਡੇ ਘਰ ਭੇਜਣਾ। ਤੇ ਆਕਾਸ਼ ਦੇ ਮਾਤਾ-ਪਿਤਾ ਨੇ ਸੀਮਾ ਦੇ ਮਾਤਾ-ਪਿਤਾ ਦਾ ਬਹੁਤ ਅਪਮਾਨ ਕੀਤਾ ਸੀ ਤੇ ਸੀਮਾ ਇਹ ਅਪਮਾਨ ਸਹਿਣ ਨਹੀਂ ਕਰ ਸਕੀ ਸੀ। ਜਦੋਂ ਸੀਮਾ ਨੇ ਆਕਾਸ਼ ਨੂੰ ਕਿਹਾ ਕਿ ਤੂੰ ਆਪਣੇ ਮੰਮੀ ਪਾਪਾ ਨੂੰ ਸਮਝਾ, ਇਹ ਮੇਰੇ ਮਾਤਾ-ਪਿਤਾ ਨੂੰ ਇਸ ਤਰ੍ਹਾਂ ਕਿਵੇਂ ਬੋਲ ਸਕਦੇ ਹਨ ਤੇ ਮੇਰਾ ਬਿਲਕੁਲ ਵੀ ਸਨਮਾਨ ਨਹੀਂ ਕਰਦੇ। ਤਾਂ ਫਿਰ ਆਕਾਸ਼ ਨੇ ਆਪਣੇ ਮਾਤਾ-ਪਿਤਾ ਨੂੰ ਸਮਝਾਇਆ ਤਾਂ ਆਕਾਸ਼ ਦੇ ਮਾਤਾ-ਪਿਤਾ ਨਹੀਂ ਮੰਨੇ। ਪਰ ਦੋਸਤੋ, ਆਕਾਸ਼ ਤੇ ਸੀਮਾ ਦੇ ਵਿੱਚ ਬਹੁਤ ਪਿਆਰ ਸੀ। ਉਹ ਦੋਨੇ ਇੱਕ ਦੂਸਰੇ ਦਾ ਦਿਲ ਨਾ ਦੁਖੇ ਇੱਦਾਂ ਦੀ ਕੋਈ ਗੱਲ ਨਹੀਂ ਕਰਦੇ ਸੀ ਤੇ ਨਾ ਹੀ ਇੱਦਾਂ ਦਾ ਕੋਈ ਕੰਮ ਕਰਦੇ ਸੀ ਜਿਸ ਨਾਲ ਦੋਨਾਂ ਨੂੰ ਤਕਲੀਫ ਹੋਵੇ। ਦੋਨਾਂ ਦਾ ਪਿਆਰ ਬਹੁਤ ਮਜ਼ਬੂਤ ਤੇ ਸੱਚਾ ਸੀ। ਸੀਮਾ ਹਮੇਸ਼ਾ ਆਕਾਸ਼ ਨੂੰ ਇਹੀ ਕਹਿੰਦੀ ਸੀ ਕਿ ਆਕਾਸ਼, ਤੂੰ ਕਦੇ ਵੀ ਮੇਰਾ ਸਾਥ ਨਾ ਛੱਡਣਾ, ਤੇ ਆਕਾਸ਼ ਵੀ ਇਹੀ ਕਹਿੰਦਾ ਸੀ ਕਿ ਸੀਮਾ, ਤੂੰ ਵੀ ਕਦੇ ਵੀ ਮੈਨੂੰ ਛੱਡ ਕੇ ਨਾ ਜਾਣਾ। ਪਰ ਹਾਲਾਤ ਇੱਦਾਂ ਦੇ ਬਣ ਗਏ ਸੀ ਕਿ ਸੀਮਾ ਆਪਣੇ ਮਾਂ-ਬਾਪ ਦੀ ਬੇਇੱਜ਼ਤੀ ਸਹਿਣ ਨਹੀਂ ਕਰ ਸਕੀ। ਇੱਕ ਦਿਨ ਗੁੱਸੇ ਵਿੱਚ ਇੱਕ ਦਿਨ ਹੁੰਦਾ ਤਾਂ ਵੀ ਚੱਲਦਾ, ਦੋ ਦਿਨ ਹੁੰਦੇ ਤਾਂ ਵੀ ਚੱਲਦੇ, ਪਰ ਰੋਜ਼-ਰੋਜ਼ ਸੀਮਾ ਦੀ ਸੱਸ ਤੇ ਸਹੁਰਾ ਉਸਨੂੰ ਤਾਨੇ ਮਿਹਣੇ ਮਾਰ-ਮਾਰ ਕੇ ਤੰਗ ਪਰੇਸ਼ਾਨ ਕਰਨ ਲੱਗੇ। ਫਿਰ ਸੀਮਾ ਨੇ ਫੈਸਲਾ ਲਿਆ ਕਿ ਹੁਣ ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ ਤੇ ਸੀਮਾ ਆਕਾਸ਼ ਦਾ ਘਰ ਛੱਡ ਕੇ ਆਪਣੇ ਮੰਮੀ ਪਾਪਾ ਦੇ ਘਰ ਆ ਗਈ। ਜਦੋਂ ਸੀਮਾ ਦੇ ਮੰਮੀ ਪਾਪਾ ਨੇ ਪੁੱਛਿਆ ਕਿ ਬੇਟੀ, ਕੀ ਹੋਇਆ, ਤੂੰ ਆਕਾਸ਼ ਦੇ ਘਰੋਂ ਇੱਥੇ ਕਿਉਂ ਆ ਗਈ, ਕੀ ਤੈਨੂੰ ਕਿਸੇ ਨੇ ਕੁਝ ਕਿਹਾ? ਤਾਂ ਫਿਰ ਸੀਮਾ ਨੇ ਆਪਣੇ ਪਾਪਾ ਨੂੰ ਸਾਰੀ ਗੱਲ ਦੱਸੀ ਤੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਕਿਸੇ ਵੱਡੇ ਘਰ ਵਿੱਚ ਵਿਆਹ ਨਹੀਂ ਕਰਵਾਉਣਾ, ਮੈਨੂੰ ਆਪਣੇ ਬਰਾਬਰ ਵਾਲੇ ਘਰ ਵਿੱਚ ਹੀ ਵਿਆਹ ਕਰਵਾਉਣਾ ਹੈ, ਕਿਉਂਕਿ ਗਰੀਬ ਦੇ ਘਰ ਵਿੱਚ ਹਮੇਸ਼ਾ ਮਾਣ ਸਨਮਾਨ ਤੇ ਇੱਜ਼ਤ ਮਿਲਦੀ ਹੈ, ਚਾਹੇ ਪੈਸਾ ਮਿਲੇ ਚਾਹੇ ਨਾ ਮਿਲੇ। ਸੀਮਾ ਦੇ ਪਾਪਾ ਨੇ ਕਿਹਾ ਕਿ ਬੇਟੀ, ਕੀ ਗੱਲ ਹੋਈ ਹੈ, ਮੈਨੂੰ ਦੱਸ। ਤਾਂ ਫਿਰ ਸੀਮਾ ਨੇ ਰੋਂਦੇ ਰੋਂਦੇ ਆਪਣੇ ਪਾਪਾ ਨੂੰ ਦੱਸਿਆ ਕਿ ਪਾਪਾ ਜੀ, ਆਕਾਸ਼ ਦੇ ਮਾਤਾ ਪਿਤਾ ਮੇਰੇ ਉੱਪਰ ਦਾਜ ਲਿਆਉਣ ਦਾ ਪ੍ਰੈਸ਼ਰ ਪਾ ਰਹੇ ਨੇ, ਦਾਜ ਨੂੰ ਲੈ ਕੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਹਨ ਤੇ ਤੁਹਾਡਾ ਮਜ਼ਾਕ ਉਡਾਉਂਦੇ ਐ, ਤੁਹਾਡਾ ਅਪਮਾਨ ਕਰਦੇ ਹਨ। ਤਾਂ ਇਹ ਗੱਲ ਸੁਣ ਕੇ ਸੀਮਾ ਦੇ ਪਾਪਾ ਜਦੋਂ ਆਕਾਸ਼ ਦੇ ਘਰ ਗਏ ਤੇ ਜਦੋਂ ਉਹਨਾਂ ਨੇ ਗੱਲ ਕੀਤੀ ਤਾਂ ਆਕਾਸ਼ ਦੇ ਮਾਤਾ ਪਿਤਾ ਨੇ ਸੀਮਾ ਦੇ ਪਿਤਾ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਕਿਹਾ ਕਿ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਜੋ ਅਸੀਂ ਤੇਰੇ ਵਰਗੇ ਗਰੀਬ ਤੇ ਨੀਚ ਆਦਮੀ ਦੀ ਬੇਟੀ ਨੂੰ ਆਪਣੇ ਘਰ ਦੀ ਨੂੰਹ ਬਣਾ ਲਿਆ। ਜਦੋਂ ਇਹ ਗੱਲ ਸੁਣੀ ਤਾਂ ਸੀਮਾ ਦੇ ਪਾਪਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੀਮਾ ਦੇ ਪਾਪਾ ਆਪਣੇ ਘਰ ਵਾਪਸ ਆਏ ਤੇ ਜਦੋਂ ਸੀਮਾ ਨੇ ਪੁੱਛਿਆ ਕਿ ਕੀ ਹੋਇਆ ਪਾਪਾ ਜੀ, ਤੁਸੀਂ ਮੇਰੇ ਸਹੁਰੇ ਘਰ ਗਏ ਸੀ ਤਾਂ ਉੱਥੇ ਕੀ ਗੱਲ ਹੋਈ? ਤਾਂ ਫਿਰ ਸੀਮਾ ਦੇ ਪਿਤਾ ਦੇ ਨਾਲ ਜੋ ਘਟਨਾ ਘਟੀ ਸੀ, ਉਹ ਕਿਸ ਮੂੰਹ ਨਾਲ ਸੀਮਾ ਨੂੰ ਦੱਸਦੇ? ਉਸ ਤੋਂ ਬਾਅਦ ਸੀਮਾ ਦੇ ਪਾਪਾ ਨੇ ਕਿਹਾ ਕਿ ਬੇਟੀ, ਅੱਜ ਤੋਂ ਬਾਅਦ ਤੂੰ ਹਮੇਸ਼ਾ ਇਸ ਘਰ ਵਿੱਚ ਹੀ ਰਵੇਂਗੀ, ਚਾਹੇ ਮੁਹੱਲੇ ਦੇ ਲੋਕ ਕੁਝ ਵੀ ਕਹਿਣ, ਚਾਹੇ ਤੈਨੂੰ ਚਰਿੱਤਰਹੀਣ ਬੋਲਣ, ਚਾਹੇ ਤੇਰੇ ਚਰਿੱਤਰ ਤੇ ਸਵਾਲ ਉਠਾਉਣ, ਕੁਝ ਵੀ ਕਹਿਣ, ਪਰ ਤੂੰ ਇਸ ਘਰ ਵਿੱਚ ਹੀ ਰਵੇਂਗੀ। ਤਾਂ ਫਿਰ ਸੀਮਾ ਨੇ ਕਿਹਾ ਕਿ ਪਰ ਪਾਪਾ ਜੀ, ਮੈਂ ਆਕਾਸ਼ ਨੂੰ ਬਹੁਤ ਪਿਆਰ ਕਰਦੀ ਹਾਂ, ਸਾਡਾ ਦੋਨਾਂ ਦਾ ਪਿਆਰ ਬਹੁਤ ਸੱਚਾ ਹੈ। ਤਾਂ ਫਿਰ ਸੀਮਾ ਦੇ ਪਾਪਾ ਨੇ ਕਿਹਾ ਕਿ ਬੇਟੀ, ਜੇਕਰ ਆਕਾਸ਼ ਤੈਨੂੰ ਪਿਆਰ ਕਰਦਾ ਹੋਵੇਗਾ ਤਾਂ ਉਹ ਆਪਣੇ ਮਾਤਾ ਪਿਤਾ ਨੂੰ ਛੱਡ ਕੇ ਤੇਰੇ ਕੋਲ ਜ਼ਰੂਰ ਆਵੇਗਾ। ਫਿਰ ਸੀਮਾ ਨੇ ਪੁੱਛਿਆ ਕਿ ਪਾਪਾ ਜੀ, ਮੈਨੂੰ ਦੱਸੋ, ਜਦੋਂ ਤੁਸੀਂ ਉੱਥੇ ਗਏ ਤਾਂ ਉੱਥੇ ਕੀ ਗੱਲ ਹੋਈ? ਫਿਰ ਸੀਮਾ ਦੇ ਪਿਤਾ ਨੇ ਮਜਬੂਰਨ ਉਹ ਸਾਰੀ ਗੱਲ ਦੱਸੀ ਜੋ ਉੱਥੇ ਹੋਈ ਸੀ। ਇਹ ਸੁਣ ਕੇ ਸੀਮਾ ਹੋਰ ਵੀ ਟੁੱਟ ਗਈ ਤੇ ਫਿਰ ਸੀਮਾ ਨੇ ਫੈਸਲਾ ਲਿਆ ਕਿ ਉਹ ਆਕਾਸ਼ ਨੂੰ ਤਲਾਕ ਦੇ ਦੇਵੇਗੀ। ਪਰ ਆਕਾਸ਼ ਇਸ ਗੱਲ ਲਈ ਰਾਜ਼ੀ ਨਹੀਂ ਸੀ। ਆਕਾਸ਼ ਸੀਮਾ ਨੂੰ ਬਹੁਤ ਸਮਝਾਉਂਦਾ ਸੀ, ਪਰ ਸੀਮਾ ਨਹੀਂ ਮੰਨੀ। ਲਗਭਗ ਇੱਕ ਮਹੀਨੇ ਬਾਅਦ ਜਦੋਂ ਆਕਾਸ਼ ਨੇ ਆਪਣੇ ਮਾਤਾ ਪਿਤਾ ਨੂੰ ਸਮਝਾਇਆ ਤਾਂ ਉਸਦੇ ਮਾਤਾ ਪਿਤਾ ਮੰਨ ਗਏ ਤੇ ਉਹਨਾਂ ਨੇ ਕਸਮ ਖਾਧੀ ਕਿ ਅਸੀਂ ਸੀਮਾ ਨੂੰ ਪਰੇਸ਼ਾਨ ਨਹੀਂ ਕਰਾਂਗੇ। ਤਾਂ ਆਕਾਸ਼ ਸੀਮਾ ਨੂੰ ਆਪਣੇ ਘਰ ਵਾਪਸ ਲੈ ਆਇਆ। ਪਰ ਕੁਝ ਸਮੇਂ ਬਾਅਦ ਇੱਕ ਦਿਨ ਅਚਾਨਕ ਸੀਮਾ ਤੇ ਆਕਾਸ਼ ਦੇ ਵਿਚਕਾਰ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਹ ਝਗੜਾ ਇੰਨਾ ਵੱਧ ਗਿਆ ਸੀ ਕਿ ਸੀਮਾ ਉਹ ਘਰ ਛੱਡ ਕੇ ਚਲੀ ਗਈ, ਹਮੇਸ਼ਾ ਹਮੇਸ਼ਾ ਦੇ ਲਈ।
ਤੇ ਫਿਰ ਆਕਾਸ਼ ਨੇ ਸੀਮਾ ਨੂੰ ਪੂਰੇ ਸ਼ਹਿਰ ਵਿੱਚ ਭਾਲਿਆ, ਪਰ ਸੀਮਾ ਕਿਤੇ ਨਹੀਂ ਮਿਲੀ। ਆਕਾਸ਼ ਦੇ ਮੰਮੀ ਪਾਪਾ ਵੀ ਪਰੇਸ਼ਾਨ ਹੋ ਗਏ ਸੀ, ਸੀਮਾ ਦੇ ਮਾਤਾ ਪਿਤਾ ਵੀ ਪਰੇਸ਼ਾਨ ਹੋ ਗਏ ਸੀ, ਪਰ ਸੀਮਾ ਉਹਨਾਂ ਨੂੰ ਕਿਤੇ ਵੀ ਨਹੀਂ ਮਿਲੀ। ਆਕਾਸ਼ ਤੇ ਸੀਮਾ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਸਟੇਸ਼ਨ ਵਿੱਚ ਰਿਪੋਰਟ ਵੀ ਲਿਖਵਾਈ ਤੇ ਬਹੁਤ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਸੀਮਾ ਕਿਤੇ ਵੀ ਨਹੀਂ ਮਿਲੀ। ਹੁਣ ਆਕਾਸ਼ ਦੇ ਮਾਤਾ ਪਿਤਾ ਆਕਾਸ਼ ਨੂੰ ਕਹਿ ਰਹੇ ਸੀ ਕਿ ਬੇਟਾ, ਉਹ ਤਾਂ ਤੈਨੂੰ ਧੋਖਾ ਦੇ ਕੇ ਭੱਜ ਗਈ ਹੈ, ਜਾਂ ਹੋ ਸਕਦਾ ਕਿ ਸ਼ਾਇਦ ਉਹ ਹੁਣ ਇਸ ਦੁਨੀਆ ਵਿੱਚ ਨਾ ਹੋਵੇ, ਕਿਉਂਕਿ ਜੇਕਰ ਤੇਰਾ ਪਿਆਰ ਸੱਚਾ ਹੁੰਦਾ ਤੇ ਉਹ ਲੜਕੀ ਵੀ ਤੈਨੂੰ ਪਿਆਰ ਕਰਦੀ ਤਾਂ ਤੇਰੇ ਲਈ ਉਹ ਜ਼ਰੂਰ ਵਾਪਸ ਆਉਂਦੀ। ਤਾਂ ਆਕਾਸ਼ ਨੇ ਵੀ ਸ਼ਾਇਦ ਇਹੀ ਸੋਚਿਆ ਹੋਵੇਗਾ ਕਿ ਸ਼ਾਇਦ ਮੇਰੀ ਪਤਨੀ ਮੇਰੇ ਕੋਲੋਂ ਪਰੇਸ਼ਾਨ ਹੋ ਗਈ ਹੋਵੇ ਤੇ ਕਿਤੇ ਉਸਨੇ ਐਸਾ ਵੈਸਾ ਕਦਮ ਤਾਂ ਨਹੀਂ ਚੁੱਕ ਲਿਆ। ਲਗਭਗ 1.5 ਸਾਲ ਹੋ ਗਿਆ ਤੇ ਸੀਮਾ ਦਾ ਕੁਝ ਅਤਾ ਪਤਾ ਹੀ ਨਹੀਂ ਲੱਗਿਆ। ਤਾਂ ਆਕਾਸ਼ ਨੇ ਖੁਦ ਨੂੰ ਸਮਝਾ ਲਿਆ ਕਿ ਮੇਰੀ ਪਤਨੀ ਹੁਣ ਮਰ ਚੁੱਕੀ ਹੈ, ਕਿਉਂਕਿ ਬਹੁਤ ਭਾਲਿਆ ਤੇ ਭਾਲਣ ਤੇ ਵੀ ਉਹ ਕਿਤੋਂ ਨਹੀਂ ਮਿਲੀ। ਹੁਣ ਦੋਸਤੋ, ਵਕਤ ਅੱਗੇ ਵਧਦਾ ਗਿਆ ਤੇ ਆਕਾਸ਼ ਨੇ ਦੂਜਾ ਵਿਆਹ ਕਰਵਾ ਲਿਆ, ਪਰ ਉਧਰ ਸੀਮਾ ਦੇ ਮਾਤਾ ਪਿਤਾ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ, ਕਿਉਂਕਿ ਉਹਨਾਂ ਨੇ ਤਾਂ ਆਪਣੀ ਬੇਟੀ ਗਵਾਈ ਸੀ ਤੇ ਹੁਣ ਉਹਨਾਂ ਦੇ ਕੋਲ ਗਵਾਉਣ ਲਈ ਹੋਰ ਕੁਝ ਨਹੀਂ ਸੀ। ਦੋਸਤੋ, ਵਕਤ ਅੱਗੇ ਬੀਤਦਾ ਗਿਆ। ਜੋ ਸੀਮਾ ਘਰ ਤੋਂ ਭੱਜੀ ਸੀ, ਉਹ ਸੀਮਾ ਅੱਖਾਂ ਵਿੱਚ ਇੱਕ ਸੁਪਨਾ ਲੈ ਕੇ ਭੱਜੀ ਸੀ, ਕਿਉਂਕਿ ਜੋ ਬੇਇੱਜ਼ਤੀ ਤੇ ਅਪਮਾਨ ਆਕਾਸ਼ ਦੇ ਮਾਤਾ ਪਿਤਾ ਨੇ ਕੀਤਾ ਸੀ, ਉਹ ਸੀਮਾ ਕਦੇ ਵੀ ਨਹੀਂ ਭੁੱਲ ਸਕੀ ਸੀ। ਭਾਵੇਂ ਸੀਮਾ ਆਕਾਸ਼ ਦੇ ਘਰ ਚਲੀ ਗਈ ਸੀ, ਪਰ ਜੋ ਉਸਦੇ ਦਿਲ ਤੇ ਗੱਲਾਂ ਤੇ ਤਾਨੇ ਲੱਗੇ ਸੀ, ਉਹ ਗੱਲਾਂ ਤਾਨੇ ਸੀਮਾ ਨੂੰ ਹਮੇਸ਼ਾ ਪਰੇਸ਼ਾਨ ਕਰਦੇ। ਤਾਂ ਫਿਰ ਉਦੋਂ ਸੀਮਾ ਨੇ ਫੈਸਲਾ ਕੀਤਾ, ਜਦੋਂ ਉਹ ਘਰ ਤੋਂ ਭੱਜੀ ਸੀ ਆਕਾਸ਼ ਨਾਲ ਝਗੜਾ ਕਰਕੇ, ਸੀਮਾ ਨੇ ਫੈਸਲਾ ਕਰ ਲਿਆ ਸੀ ਕਿ ਉਹ ਕੁਝ ਵੱਡੀ ਅਧਿਕਾਰੀ ਬਣ ਕੇ ਹੀ ਵਾਪਸ ਆਵੇਗੀ। ਦੋਸਤੋ, ਲਗਭਗ 14 ਸਾਲ ਹੋ ਗਏ ਸੀ ਤੇ ਸੀਮਾ ਜੋ 14 ਸਾਲਾਂ ਬਾਅਦ ਰਾਜਸਥਾਨ ਦੇ ਇੱਕ ਜ਼ਿਲ੍ਹੇ ਦੀ DM ਸੀ, ਜੋ ਕਲੈਕਟਰ ਦੇ ਪਦ ਤੇ ਨਿਯੁਕਤ ਹੋਈ ਸੀ। ਪਰ ਸੀਮਾ ਕਿਵੇਂ DM ਬਣੀ ਤੇ ਉਸ ਦੇ DM ਬਣਨ ਵਿੱਚ ਕਿਸਨੇ ਮਦਦ ਕੀਤੀ, ਇਹ ਗੱਲ ਤੁਹਾਨੂੰ ਵੀਡੀਓ ਦੇ ਅੰਤ ਵਿੱਚ ਪਤਾ ਲੱਗੇਗੀ। ਦੋਸਤੋ, 14 ਸਾਲਾਂ ਬਾਅਦ ਸੀਮਾ DM ਬਣੀ ਤੇ ਆਪਣੇ ਘਰ ਪਹੁੰਚੀ। ਜਦੋਂ ਸੀਮਾ ਆਪਣੇ ਮਾਤਾ ਪਿਤਾ ਨੂੰ ਮਿਲੀ ਤਾਂ ਮਾਤਾ ਪਿਤਾ ਆਪਣੀ ਬੇਟੀ ਨੂੰ ਗਲੇ ਲਗਾ ਕੇ ਰੋਣ ਲੱਗੇ ਤੇ ਕਹਿਣ ਲੱਗੇ, ਬੇਟੀ ਤੂੰ ਕਿੱਥੇ ਚਲੀ ਗਈ ਸੀ? ਤਾਂ ਫਿਰ ਸੀਮਾ ਨੇ ਸਾਰੀ ਕਹਾਣੀ ਦੱਸੀ ਕਿ ਪਾਪਾ ਜੀ, ਜੋ ਅਪਮਾਨ ਤੁਹਾਡਾ ਆਕਾਸ਼ ਦੇ ਮਾਤਾ ਪਿਤਾ ਨੇ ਕੀਤਾ ਸੀ, ਉਹ ਅਪਮਾਨ ਦਾ ਬਦਲਾ ਲੈਣਾ ਬਹੁਤ ਜ਼ਰੂਰੀ ਸੀ ਤੇ ਉਹ ਅਪਮਾਨ ਹਮੇਸ਼ਾ ਮੈਨੂੰ ਦੁੱਖ ਦਿੰਦਾ ਸੀ, ਮੇਰੀਆਂ ਭਾਵਨਾਵਾਂ ਨੂੰ ਤਕਲੀਫ ਪਹੁੰਚਾਉਂਦਾ ਸੀ ਤੇ ਮੈਨੂੰ ਰਵਾਉਂਦਾ ਸੀ। ਇਸ ਲਈ ਮੈਂ ਆਕਾਸ਼ ਦਾ ਘਰ ਛੱਡ ਕੇ ਇੰਦੌਰ ਚਲੀ ਗਈ ਸੀ ਤੇ ਇੰਦੌਰ ਵਿੱਚ ਜਾ ਕੇ ਮੈਂ ਇੱਕ ਦੁਕਾਨ ਵਿੱਚ ਝਾੜੂ ਪੋਚੇ ਦਾ ਕੰਮ ਕਰਕੇ DM ਦੀ ਤਿਆਰੀ ਸ਼ੁਰੂ ਕੀਤੀ ਸੀ। ਮੈਂ ਦਿਨ ਰਾਤ ਮਿਹਨਤ ਕਰਦੀ ਸੀ, ਦੁਕਾਨ 'ਤੇ ਤੇ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਆਪਣਾ ਪੇਟ ਭਰਦੀ ਸੀ। ਤੇ ਉੱਥੇ ਮੈਨੂੰ ਇੱਕ ਅਜਿਹਾ ਇਨਸਾਨ ਮਿਲਿਆ ਜੋ ਬਿਲਕੁਲ ਫਰੀ ਵਿੱਚ ਪੜ੍ਹਾਉਂਦਾ ਸੀ ਤੇ ਮੈਂ ਉਸ ਸੰਸਥਾ ਵਿੱਚ ਪੜ੍ਹਾਈ ਕਰਦੀ ਸੀ। ਤੇ ਸੀਮਾ ਨੇ ਜਦੋਂ ਇਹ ਸਾਰੀ ਗੱਲ ਆਪਣੇ ਮਾਤਾ ਪਿਤਾ ਨੂੰ ਦੱਸੀ ਤਾਂ ਸੀਮਾ ਦੇ ਮਾਤਾ ਪਿਤਾ ਨੇ ਕਿਹਾ ਕਿ ਬੇਟੀ, ਤੂੰ ਆਖਿਰ ਇੰਨਾ ਵੱਡਾ ਫੈਸਲਾ ਕਿਉਂ ਲਿਆ? ਕੀ ਤੈਨੂੰ ਸਾਡੀ ਬਿਲਕੁਲ ਵੀ ਪਰਵਾਹ ਨਹੀਂ ਸੀ? ਕੀ ਤੂੰ ਸਾਡੇ ਬਾਰੇ ਬਿਲਕੁਲ ਵੀ ਨਹੀਂ ਸੋਚਿਆ? ਤਾਂ ਫਿਰ ਸੀਮਾ ਨੇ ਕਿਹਾ ਕਿ ਪਿਤਾ ਜੀ, ਉਸ ਸਮੇਂ ਮੈਂ ਤੁਹਾਡੇ ਬਾਰੇ ਵਿੱਚ ਸੋਚਦੀ ਤਾਂ ਸ਼ਾਇਦ ਅੱਜ ਮੈਂ ਇਸ ਮੁਕਾਮ 'ਤੇ ਨਾ ਹੁੰਦੀ। ਤਾਂ ਫਿਰ ਸੀਮਾ ਆਪਣੇ ਘਰ ਤੋਂ ਨਿਕਲ ਕੇ ਆਪਣੇ ਪਤੀ ਆਕਾਸ਼ ਦੇ ਘਰ ਗਈ। ਜਦੋਂ ਘਰ ਪਹੁੰਚੀ ਤਾਂ ਉੱਥੇ ਸੀਮਾ ਨੇ ਦੇਖਿਆ ਕਿ ਆਕਾਸ਼ ਆਪਣੀ ਦੂਜੀ ਪਤਨੀ ਨਾਲ ਕਿਤੇ ਜਾ ਰਿਹਾ ਸੀ। ਜਦੋਂ ਸੀਮਾ ਆਕਾਸ਼ ਦੇ ਘਰ ਦੇ ਦਰਵਾਜ਼ੇ 'ਤੇ ਪਹੁੰਚੀ ਤੇ ਆਕਾਸ਼ ਨੂੰ ਦੇਖ ਕੇ ਬੋਲੀ ਕਿ ਆਕਾਸ਼, ਇਹ ਲੜਕੀ ਕੌਣ ਹੈ? ਜਿਵੇਂ ਹੀ ਆਕਾਸ਼ ਨੇ ਮੁੜ ਕੇ ਦੇਖਿਆ ਤਾਂ ਆਕਾਸ਼ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਆਕਾਸ਼ ਨੂੰ ਆਵਾਜ਼ ਦੇਣ ਵਾਲੀ ਕੋਈ ਹੋਰ ਨਹੀਂ ਬਲਕਿ ਉਸਦੀ ਪਹਿਲੀ ਪਤਨੀ ਸੀਮਾ ਸੀ। ਜਦੋਂ ਆਕਾਸ਼ ਨੇ ਇਹ ਦ੍ਰਿਸ਼ ਦੇਖਿਆ ਤਾਂ ਆਕਾਸ਼ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਉਸਨੇ ਜਿਸ ਪਤਨੀ ਦੀ ਅੰਤਿਮ ਪੂਜਾ ਕੀਤੀ ਸੀ, ਜਿਸ ਪਤਨੀ ਨੂੰ ਮਰਿਆ ਹੋਇਆ ਮੰਨ ਲਿਆ ਸੀ, 14 ਸਾਲਾਂ ਬਾਅਦ ਉਹੀ ਪਤਨੀ ਜਦੋਂ ਆਕਾਸ਼ ਦੇ ਸਾਹਮਣੇ ਆਈ ਤਾਂ ਆਕਾਸ਼ ਵੀ ਇਹੀ ਸੋਚ ਰਿਹਾ ਸੀ ਕਿ ਸ਼ਾਇਦ ਇਹ ਮੇਰੀ ਪਤਨੀ ਦੀ ਕੋਈ ਹਮ ਸ਼ਕਲ ਹੈ ਜੋ ਰੂਪ ਬਦਲ ਕੇ ਆਈ ਹੈ। ਤਾਂ ਆਕਾਸ਼ ਨੇ ਕਿਹਾ, ਤੂੰ ਕੌਣ ਹੈ? ਤਾਂ ਸੀਮਾ ਬੋਲੀ ਕਿ ਆਕਾਸ਼, ਮੈਂ ਤੇਰੀ ਪਤਨੀ ਹਾਂ, ਕੀ ਤੂੰ ਮੈਨੂੰ ਭੁੱਲ ਗਿਆ ਜੋ 14 ਸਾਲ ਪਹਿਲਾਂ ਥੋੜ੍ਹਾ ਜਿਹਾ ਤੇਰੇ ਨਾਲ ਝਗੜਾ ਹੋਣ ਕਰਕੇ ਘਰ ਛੱਡ ਕੇ ਚਲੀ ਗਈ ਸੀ? ਤਾਂ ਆਕਾਸ਼ ਨੇ ਕਿਹਾ, ਨਹੀਂ, ਤੂੰ ਮੇਰੀ ਪਤਨੀ ਨਹੀਂ ਹੋ ਸਕਦੀ। ਮੇਰੀ ਪਤਨੀ ਦੀ ਮੌਤ ਹੋਈ ਨੂੰ ਅੱਜ 14 ਸਾਲ ਹੋ ਗਏ ਤੇ ਮੈਨੂੰ ਬਿਲਕੁਲ ਵੀ ਖਬਰ ਨਹੀਂ ਕਿ ਉਹ ਕਿੱਥੇ ਹੈ ਤੇ ਕਿਸ ਦੇ ਨਾਲ ਹੈ। ਤਾਂ ਫਿਰ ਸੀਮਾ ਨੇ ਕਿਹਾ ਕਿ ਆਕਾਸ਼, ਮੈਂ ਸੱਚਮੁੱਚ ਤੇਰੀ ਪਤਨੀ ਸੀਮਾ ਹੀ ਹਾਂ। ਤਾਂ ਆਕਾਸ਼ ਨੇ ਸੀਮਾ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਤੇ ਕਿਹਾ ਕਿ ਚਲੀ ਜਾ, ਮੈਨੂੰ ਪਰੇਸ਼ਾਨ ਨਾ ਕਰ। ਤਾਂ ਫਿਰ ਸੀਮਾ ਨੇ ਰੋਂਦੀ ਹੋਈ ਨੇ ਆਕਾਸ਼ ਨੂੰ ਗਲੇ ਲਗਾਇਆ ਤੇ ਆਕਾਸ਼ ਦੀ ਦੂਜੀ ਪਤਨੀ ਵੀ ਉੱਥੇ ਹੀ ਖੜ੍ਹੀ ਸੀ ਤੇ ਉਹ ਇਹ ਸਭ ਦੇਖ ਰਹੀ ਸੀ। ਆਕਾਸ਼ ਦੀ ਦੂਸਰੀ ਪਤਨੀ ਨੇ ਕਿਹਾ ਕਿ ਆਕਾਸ਼, ਇਹ ਸਭ ਕੀ ਹੋ ਰਿਹਾ ਹੈ? ਇਹ ਔਰਤ ਕੌਣ ਹੈ ਤੇ ਕਿਉਂ ਤੈਨੂੰ ਗਲੇ ਲਗਾ ਰਹੀ ਹੈ? ਦੋਸਤੋ, ਕਹਿੰਦੇ ਹਨ ਕਿ ਸੱਚਾ ਪਿਆਰ ਚਾਹੇ ਕਿੰਨਾ ਸਮਾਂ ਕਿਉਂ ਨਾ ਦੂਰ ਰਹੇ, ਕਿਉਂਕਿ ਉਹ ਸੱਚਾ ਹੀ ਹੁੰਦਾ ਹੈ। ਜਦੋਂ ਸੀਮਾ ਨੇ ਆਕਾਸ਼ ਨੂੰ ਗਲੇ ਲਗਾਇਆ ਤਾਂ ਆਕਾਸ਼ ਨੂੰ ਇਹ ਮਹਿਸੂਸ ਹੋਣ ਲੱਗਿਆ ਕਿ ਸ਼ਾਇਦ ਇਹ ਮੇਰੀ ਉਹੀ ਸੀਮਾ ਹੈ ਜੋ 14 ਸਾਲ ਪਹਿਲਾਂ ਮੈਨੂੰ ਛੱਡ ਕੇ ਚਲੀ ਗਈ ਸੀ। ਜਦੋਂ ਆਕਾਸ਼ ਤੇ ਸੀਮਾ ਇੱਕ ਦੂਜੇ ਨੂੰ ਗਲੇ ਲੱਗ ਰਹੇ ਸੀ ਤਾਂ ਆਕਾਸ਼ ਦੇ ਮਾਤਾ-ਪਿਤਾ ਵੀ ਉੱਥੇ ਹੀ ਖੜ੍ਹੇ ਸੀ ਤੇ ਇਹ ਸਭ ਦ੍ਰਿਸ਼ ਦੇਖ ਰਹੇ ਸੀ। ਤੇ ਮਾਤਾ-ਪਿਤਾ ਨੇ ਕਿਹਾ ਕਿ ਆਕਾਸ਼, ਇਹ ਕੀ ਹੈ? ਤੂੰ ਕੀ ਕਰ ਰਿਹਾ ਹੈ? ਉਸ ਪਰਾਈ ਔਰਤ ਤੋਂ ਦੂਰ ਰਹਿ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਪਤਨੀ ਤੇਰੇ ਕੋਲ ਖੜ੍ਹੀ ਹੈ ਤੇ ਤੂੰ ਉਸ ਔਰਤ ਨੂੰ ਗਲੇ ਲਗਾ ਰਿਹਾ ਹੈ। ਤਾਂ ਆਕਾਸ਼ ਨੇ ਕਿਹਾ ਕਿ ਮੰਮੀ ਪਾਪਾ, ਇਹ ਔਰਤ ਮੇਰਾ ਪਿਆਰ ਸੀਮਾ ਹੈ। ਹੁਣ ਆਕਾਸ਼ ਦੇ ਮਾਤਾ-ਪਿਤਾ ਨੂੰ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ ਸੀ। ਆਕਾਸ਼ ਦੇ ਮੰਮੀ ਪਾਪਾ ਨੂੰ ਵੀ ਇਹੀ ਵਹਿਮ ਸੀ ਕਿ ਸ਼ਾਇਦ ਇਹ ਕੋਈ ਬਹਿਰੂਪੀਆ ਹੈ ਜੋ ਤੇਰੀ ਪਤਨੀ ਸੀਮਾ ਦਾ ਰੂਪ ਲੈ ਕੇ ਆਈ ਹੈ। ਪਰ ਆਕਾਸ਼ ਸਮਝ ਗਿਆ ਸੀ ਕਿ ਇਹ ਮੇਰੀ ਸੀਮਾ ਹੀ ਹੈ ਜੋ 14 ਸਾਲਾਂ ਬਾਅਦ ਸਿਰਫ ਮੇਰੇ ਲਈ ਵਾਪਸ ਆਈ ਹੈ। ਤਾਂ ਫਿਰ ਆਕਾਸ਼ ਨੇ ਸੀਮਾ ਨੂੰ ਸਭ ਕੁਝ ਪੁੱਛਿਆ ਤਾਂ ਸੀਮਾ ਨੇ ਆਕਾਸ਼ ਨੂੰ ਸਾਰੀ ਗੱਲ ਦੱਸੀ ਜੋ ਸੀਮਾ ਨੇ ਆਪਣੇ ਮੰਮੀ ਪਾਪਾ ਨੂੰ ਦੱਸੀ ਸੀ। ਉਸ ਤੋਂ ਬਾਅਦ ਆਕਾਸ਼ ਨੇ ਸੀਮਾ ਕੋਲੋਂ ਮਾਫੀ ਮੰਗੀ ਤੇ ਕਿਹਾ ਕਿ ਸੀਮਾ, ਮੈਨੂੰ ਮਾਫ ਕਰ ਦੇ ਜੋ ਮੈਂ ਤੇਰੀ ਜ਼ਿੰਦਗੀ ਵਿੱਚ ਤੈਨੂੰ ਇੰਨਾ ਦੁੱਖ ਦਿੱਤਾ। ਜੋ ਦੁੱਖ ਤੈਨੂੰ ਮੇਰੇ ਮਾਤਾ-ਪਿਤਾ ਨੇ ਦਿੱਤਾ, ਉਹ ਦੁੱਖ ਮੇਰੀ ਵਜ੍ਹਾ ਨਾਲ ਹੀ ਤੇਰੀ ਜ਼ਿੰਦਗੀ ਵਿੱਚ ਆਇਆ। ਤਾਂ ਫਿਰ ਸੀਮਾ ਨੇ ਆਕਾਸ਼ ਨੂੰ ਕਿਹਾ ਕਿ ਆਕਾਸ਼, ਇਸ ਵਿੱਚ ਤੇਰੀ ਕੋਈ ਗਲਤੀ ਨਹੀਂ। ਜੇ ਉਸ ਦਿਨ ਤੇਰੇ ਮਾਤਾ-ਪਿਤਾ ਮੇਰੇ ਮਾਤਾ-ਪਿਤਾ ਦਾ ਅਪਮਾਨ ਨਾ ਕਰਦੇ, ਮੇਰਾ ਅਪਮਾਨ ਨਾ ਕਰਦੇ, ਤਾਂ ਸ਼ਾਇਦ ਹੀ ਅੱਜ ਮੈਂ ਇੰਨੇ ਵੱਡੇ ਅਹੁਦੇ 'ਤੇ ਖੜ੍ਹੀ ਹੁੰਦੀ, ਸ਼ਾਇਦ ਹੀ ਮੇਰੀ ਇੰਨੀ ਵੱਡੀ ਹੈਸੀਅਤ ਹੁੰਦੀ। ਤਾਂ ਇਹ ਗੱਲ ਸੁਣ ਕੇ ਆਕਾਸ਼ ਦੇ ਮਾਤਾ-ਪਿਤਾ ਨੇ ਵੀ ਸੀਮਾ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗੀ ਤੇ ਕਹਿਣ ਲੱਗੇ ਕਿ ਬੇਟੀ, ਸਾਨੂੰ ਮਾਫ ਕਰ ਦੇ ਜੋ ਅਸੀਂ ਤੇਰੀ ਕਦਰ ਨਹੀਂ ਕੀਤੀ। ਕਿਉਂਕਿ ਦੋਸਤੋ, ਜਦੋਂ ਸੀਮਾ ਨੇ ਆਕਾਸ਼ ਦਾ ਘਰ ਛੱਡਿਆ ਸੀ, ਉਸ ਤੋਂ ਬਾਅਦ ਹੀ ਆਕਾਸ਼ ਦੇ ਘਰ ਦੀ ਚਮਕ ਚਲੀ ਗਈ ਸੀ। ਸੀਮਾ ਦੇ ਜਾਣ ਤੋਂ ਲਗਭਗ 3 ਤੋਂ 4 ਸਾਲਾਂ ਬਾਅਦ ਆਕਾਸ਼ ਨੇ ਦੂਜਾ ਵਿਆਹ ਤਾਂ ਕਰਵਾ ਲਿਆ, ਪਰ ਆਕਾਸ਼ ਉਸ ਵਿਆਹ ਤੋਂ ਖੁਸ਼ ਨਹੀਂ ਸੀ। ਕਿਉਂਕਿ ਕਹਿੰਦੇ ਨੇ ਕਿ ਵਿਆਹ ਇੱਕ ਅਲੱਗ ਚੀਜ਼ ਹੈ ਤੇ ਪ੍ਰੇਮ ਵਿਆਹ ਹੋਣਾ ਅਲੱਗ ਚੀਜ਼ ਹੈ। ਭਾਵੇਂ ਹੀ ਆਕਾਸ਼ ਤੇ ਸੀਮਾ ਦੀ ਅਰੇਂਜ ਮੈਰਿਜ ਸੀ, ਪਰ ਉਹਨਾਂ ਦੋਨਾਂ ਦੇ ਵਿੱਚ ਜੋ ਪਿਆਰ ਸੀ, ਜੋ ਬੰਧਨ ਸੀ, ਜੋ ਰਿਸ਼ਤਾ ਸੀ, ਉਹ ਵਿਆਹ ਤੋਂ ਵੀ ਕਿਤੇ ਉੱਪਰ ਸੀ। ਤੇ ਆਕਾਸ਼ ਦਾ ਦੂਜਾ ਵਿਆਹ ਅੰਜਲੀ ਨਾਮ ਦੀ ਇੱਕ ਲੜਕੀ ਨਾਲ ਹੋਇਆ ਸੀ, ਪਰ ਆਕਾਸ਼ ਨੂੰ ਕਦੇ ਵੀ ਉਸ ਨਾਲ ਪਿਆਰ ਨਹੀਂ ਹੋਇਆ। ਤੇ ਆਕਾਸ਼ ਨੇ ਲਗਭਗ 14 ਸਾਲ ਹੋ ਗਏ ਸੀ, ਪਰ ਉਸ ਦੀ ਦੂਜੀ ਪਤਨੀ ਕੋਲ ਕੋਈ ਵੀ ਬੱਚਾ ਨਹੀਂ ਸੀ। ਕਿਉਂਕਿ ਆਕਾਸ਼ ਹਮੇਸ਼ਾ ਸੀਮਾ ਨੂੰ ਹੀ ਯਾਦ ਕਰਕੇ ਰੋਂਦਾ ਰਹਿੰਦਾ ਸੀ। ਕਈ ਵਾਰ ਆਕਾਸ਼ ਦੀ ਦੂਜੀ ਪਤਨੀ ਅੰਜਲੀ ਵੀ ਇਹੀ ਕਹਿੰਦੀ ਸੀ ਕਿ ਤੁਸੀਂ ਕਦੋਂ ਤੱਕ ਉਸ ਧੋਖੇਬਾਜ਼ ਔਰਤ ਨੂੰ ਯਾਦ ਕਰੋਗੇ ਜੋ ਤੈਨੂੰ ਧੋਖਾ ਦੇ ਕੇ ਚਲੀ ਗਈ। ਤਾਂ ਆਕਾਸ਼ ਕਹਿੰਦਾ ਸੀ ਕਿ ਮੈਂ ਉਸ ਦੇ ਨਾਲ ਬਹੁਤ ਗਲਤ ਕੀਤਾ, ਮੇਰੀ ਵਜ੍ਹਾ ਨਾਲ ਉਸ ਦੀ ਜ਼ਿੰਦਗੀ ਵਿੱਚ ਬਹੁਤ ਤਕਲੀਫਾਂ ਆਈਆਂ, ਬਹੁਤ ਦੁੱਖ ਆਇਆ, ਸ਼ਾਇਦ ਇਸੇ ਵਜ੍ਹਾ ਨਾਲ ਉਹ ਮੇਰੇ ਤੋਂ ਅਲੱਗ ਹੋ ਗਈ। ਪਰ ਦੋਸਤੋ, ਸੀਮਾ ਆਕਾਸ਼ ਦੇ ਸਾਹਮਣੇ ਖੜ੍ਹੀ ਸੀ ਤੇ ਆਕਾਸ਼ ਦੇ ਸਾਹਮਣੇ ਇਹ ਸਭ ਤੋਂ ਵੱਡੀ ਚੁਣੌਤੀ ਸੀ ਕਿ ਉਹ ਆਖਰ ਕਿਸ ਨੂੰ ਚੁਣੇ। ਤਾਂ ਫਿਰ ਆਕਾਸ਼ ਨੇ ਆਪਣੀ ਗਲਤੀ ਮੰਨਦੇ ਹੋਏ ਸੀਮਾ ਨੂੰ ਵਾਪਸ ਤੋਂ ਚੁਣਿਆ ਤੇ ਜੋ ਅੰਜਲੀ ਨਾਮ ਦੀ ਉਸ ਦੀ ਦੂਜੀ ਪਤਨੀ ਸੀ, ਉਸ ਨੂੰ ਹਮੇਸ਼ਾ ਦੇ ਲਈ ਆਕਾਸ਼ ਨੇ ਛੱਡ ਦਿੱਤਾ। ਤੇ ਸਿਰਫ ਆਕਾਸ਼ ਦੀ ਇੱਕ ਛੋਟੀ ਜਿਹੀ ਗਲਤੀ ਦੀ ਵਜ੍ਹਾ ਨਾਲ ਦੋ ਔਰਤਾਂ ਦੀ ਜ਼ਿੰਦਗੀ ਬਰਬਾਦ ਹੋਈ ਸੀ। ਪਰ ਆਕਾਸ਼ ਨੇ ਅੰਜਲੀ ਨੂੰ ਇਹ ਵਚਨ ਵੀ ਦਿੱਤਾ ਕਿ ਅੰਜਲੀ, ਤੈਨੂੰ ਜ਼ਿੰਦਗੀ ਵਿੱਚ ਜਿਸ ਵੀ ਚੀਜ਼ ਦੀ ਕਮੀ ਹੋਈ ਜਾਂ ਤੈਨੂੰ ਕੋਈ ਚੀਜ਼ ਚਾਹੀਦੀ ਹੈ, ਤਾਂ ਤੂੰ ਮੇਰੇ ਤੋਂ ਆ ਕੇ ਮੰਗ ਲੈਣਾ, ਪਰ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਕਿਉਂਕਿ ਮੇਰੀ ਜ਼ਿੰਦਗੀ ਵਿੱਚ ਸੀਮਾ ਵਾਪਸ ਆ ਗਈ ਹੈ ਤੇ ਹੁਣ ਮੇਰੀ ਜ਼ਿੰਦਗੀ ਸੁਧਰ ਜਾਵੇਗੀ। ਦੋਸਤੋ, ਸੀਮਾ ਤੇ ਆਕਾਸ਼ ਦੋਨੇ ਇੱਕ ਦੂਸਰੇ ਨੂੰ ਗਲੇ ਲਗਾ ਕੇ ਆਪਣੇ ਮੁਹੱਲੇ ਦੇ ਲੋਕਾਂ ਦੇ ਸਾਹਮਣੇ ਰੋਂਦੇ ਰਹੇ ਤੇ ਮੁਹੱਲੇ ਵਾਲੇ ਵੀ ਇਹ ਦ੍ਰਿਸ਼ ਦੇਖਦੇ ਰਹੇ। ਉਸ ਤੋਂ ਬਾਅਦ ਸੀਮਾ ਵਾਪਸ ਤੋਂ ਆਕਾਸ਼ ਦੇ ਘਰ ਦੀ ਨੂੰਹ ਬਣ ਗਈ ਤੇ ਸੀਮਾ ਆਪਣੇ ਹੀ ਸ਼ਹਿਰ ਦੀ ਕਲੈਕਟਰ ਬਣ ਗਈ। ਤੇ ਉਸ ਤੋਂ ਬਾਅਦ ਆਕਾਸ਼ ਦੇ ਮੰਮੀ ਪਾਪਾ ਤੇ ਆਕਾਸ਼ ਤੇ ਸੀਮਾ ਦੇ ਮਾਤਾ ਪਿਤਾ ਨੂੰ ਲੋਕ ਸੀਮਾ ਦੇ ਨਾਮ ਤੋਂ ਹੀ ਜਾਣਨ ਲੱਗੇ। ਪੂਰੇ ਸ਼ਹਿਰ ਦੇ ਲੋਕ ਸੀਮਾ ਦੀ ਬਹੁਤ ਤਾਰੀਫ ਕਰਨ ਲੱਗੇ ਤੇ ਆਕਾਸ਼ ਤੇ ਉਸਦੇ ਮਾਤਾ ਪਿਤਾ ਨੂੰ ਕਹਿਣ ਲੱਗੇ ਕਿ ਤੁਹਾਡੇ ਤੋਂ ਮੂਰਖ ਕੋਈ ਨਹੀਂ ਹੋਵੇਗਾ ਜੋ ਤੁਸੀਂ ਇੰਨੀ ਪਿਆਰੀ ਤੇ ਇੰਨੀ ਹੁਸ਼ਿਆਰ ਲੜਕੀ ਦੀ ਇੱਜ਼ਤ ਨਹੀਂ ਕੀਤੀ। ਤਾਂ ਫਿਰ ਆਕਾਸ਼ ਦੇ ਮਾਤਾ ਪਿਤਾ ਨੇ ਵੀ ਪੂਰੇ ਸ਼ਹਿਰ ਵਾਲਿਆਂ ਦੇ ਸਾਹਮਣੇ ਮਾਫੀ ਮੰਗੀ ਤੇ ਕਿਹਾ ਕਿ ਸਾਨੂੰ ਮਾਫ ਕਰ ਦਿਓ। ਤਾਂ ਇਸ ਤਰ੍ਹਾਂ ਦੋਸਤੋ, ਸੀਮਾ 14 ਸਾਲਾਂ ਬਾਅਦ ਆਪਣੇ ਘਰ ਵਾਪਸ ਆਈ ਤੇ ਆਕਾਸ਼ ਨੂੰ ਅਪਣਾਇਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।